ਬਾਪੂ, ਬੱਲਾਂ ਨੂੰ ਕੀ ਕਰਕੇ ਯਾਰ ਬੱਲਾਂ?
ਤੇ ਦਾਤਾ ਦਿੱਤਾ ਬਾਕੀ।
ਉਹ ਨਹੀਂ ਕਰਦੀਆਂ ਉਹ।
ਹੈਂ?
ਫੁੱਲ ਲੱਗ ਜਾਂਦੇ, ਝੜ ਜਾਂਦੇ ਆ।
ਆਹੋ, ਲਿਆ।
ਕੀ ਲਿਆਵਾਂ?
ਗੁੱਗਲ ਲਿਆ, ਗੁੱਗਲ ਆਖ ਮੈਨੂੰ ਦੇ ਦੇ, ਮੈਂ ਬੱਲਾਂ ਤੂੰ ਨਹੀਂ ਦੇ ਦੇ।
ਆ ਲਿਆਂਦੀ।
ਇੱਥੇ।
ਪਕੜ ਕੇ ਦੇਖ।
ਇਹ?
ਹਾਂ, ਇਹ ਗੁੱਗਲ ਬਾਸ਼ਨਾ ਨਹੀਂ ਆਉਂਦੀ ਤੈਨੂੰ?
ਆਹੋ, ਉਹ ਦੇ ਦੇ।
ਧੂਫ ਦੇ ਦੇ ਉੱਥੇ।
ਹਾਂ, ਉਹ ਤਾਂ ਗੋਹੇ ਦੇ ਉੱਤੇ ਨਾ ਅੱਗ ਪਾ ਕੇ।
ਇਹ ਗੋਹੇ ਵਾਲੀ ਨਹੀਂ, ਇਹ ਤਾਂ ਗੋਲ ਬੱਟੀ ਵੀ ਆ, ਇਹਨੂੰ ਅੱਗ ਲਾ ਕੇ ਬਸ ਐਂ ਮੱਚ ਪੈਂਦੀ ਆ, ਧੂੰਆਂ ਦੇਈ ਜਾਂਦੀ ਆ।
ਇਹ ਅਗਰਬੱਤੀ ਦੇ ਨਹੀਂ ਹੁੰਦੀ, ਉਹ ਬੱਲਾਂ ਬੀਜ ਜਾਂਦੇ ਸੀ।
ਹਾਂ।
ਦੋ ਤੋਲੇ ਲੈ ਜਾਣਾ ਤੇ ਇੰਨੀ ਕੁ ਰੱਖ ਦੇਣੀ ਅੱਗ ਤੇ।
ਫਿਰ ਬੱਲਾਂ ਵਾਧੂ ਕੱਦੂ ਦਿੰਦੀਆਂ ਸੀ।
ਕਚਰੇ।
ਚੱਲ ਲਾਉਂਦੇ ਆ ਇਹ।
ਕਚਰੇ।
ਐ ਸਾਰੀਆਂ ਬੱਲਾਂ ਨੂੰ ਦੇਣੀ ਆ ਕਿ ਵਿੱਚ ਰੱਖਦੇ ਆ? ਦੇਖਦੇ ਆ ਮਾੜੇ ਬਾਬੂ ਮਾੜੂ ਬਾਬੇ ਦਾ ਆਈਡੀਆ ਕੰਮ ਕਰਦਾ ਕਿ ਨਹੀਂ। ਪੁਰਾਣਾ ਆਈਡੀਆ।
ਬਾਬਾ ਮਾਲੇ ਨੇ ਦੋ ਦਾਣੇ ਰੱਖ ਲਿਆ।